ਹੁਣ ਤੱਕ ਦੀ ਜਿਹੜੀ ਇਨੀਸ਼ੀਅਲ ਪੋਸਟਮਾਰਟਮ ਰਿਪੋਰਟ ਆਈ ਹੈ, ਉਹਦੇ ਤੇ ਤਾਂ ਇਦਾਂ ਹੈ ਕਿ ਪੋਸਟਮਾਰਟਮ ਦੇ ਵਿੱਚ ਤਾਂ ਇਹੀ ਗਿਆ ਵੀ ਜਿਹੜਾ ਉਹਦਾ ਗਲਾ ਘੁੱਟਣ ਦਾ, ਸਾਹ ਘੁੱਟਣ ਦੇ ਕਰਕੇ ਉਹਦੀ ਕਾਜ਼ ਆਫ ਡੈਥ ਜਿਹੜਾ। ਜਿਹੜੀ ਰੇਪ ਵਾਲੀ ਡੈਫੀਨੇਸ਼ਨ ਤਾਂ ਬੜੀ ਬਰੋਡ ਹੈਗੀ ਆ। ਪ੍ਰਾਈਵੇਟ ਪਾਰਟ ਦੇ ਅਗਰ ਨਿਸ਼ਾਨ ਆਏ ਆ, ਇਹਦੇ ਨਾਲ ਨਿਸ਼ਾਨਾਂ ਨਾਲ ਇਹ ਪ੍ਰੂਵ ਨਹੀਂ ਹੁੰਦਾ ਕਿ ਉਹਦੇ ਨਾਲ ਰੇਪ ਕਮਿਟ ਹੋਇਆ ਲੇਡੀ। ਇਹ ਪ੍ਰੋਪਰ ਜਦੋਂ ਪ੍ਰੋਪਰ ਚਾਰਜ ਸ਼ੀਟ ਤਿਆਰ ਕਰੇਗੀ ਪੁਲਿਸ ਸਾਰੇ, ਉਹਦੇ ਬੇਸ ਤੇ ਪਤਾ ਲੱਗੇਗਾ ਕਿ ਐਕਚੁਅਲ ਚ ਲੇਡੀ ਨਾਲ ਹੋਇਆ ਕੀ ਹੈ, ਉਹਦੇ ਨਾਲ ਡੈਥ ਹੋਈ ਤੇ ਕਿਸ ਤਰੀਕੇ ਦੇ ਨਾਲ ਹੋਈ ਹੈ। ਮੰਨ ਲਓ ਜੇ ਕੋਈ ਹਥਿਆਰ, ਵੈਪਨ ਯੂਜ਼ ਕੀਤਾ ਹੈ ਉਹਨਾਂ ਨੇ ਉਸ ਡੈਥ ਦੇ ਵਿੱਚ, ਡੈਥ ਕਾਜ਼ ਕਰਨ ਦੇ ਵਿੱਚ, ਅਗਰ ਉਹਦੀ ਰਿਕਵਰੀ ਹੋ ਜਾਂਦੀ ਹੈ, then ਉਹਦੀ ਐਵੀਡੈਂਸ਼ੀਅਲ ਵੈਲਿਊ ਜਿਹੜੀ ਹੈ ਹੈਗੀ ਹੈ।
ਜਿਵੇਂ ਇਸ ਦੇ ਵਿੱਚ ਪਰਨੇ ਦੀ ਗੱਲ ਕੀਤੀ
ਪਰਨੇ ਦੀ ਗੱਲ ਕੀਤੀ ਹੈ। ਹੁਣ ਪਰਨਾ ਕੋਈ ਦੇਖੋ ਖਾਸ ਕੋਈ ਬਹੁਤ ਜ਼ਿਆਦਾ ਪੁਖਤਾ ਐਵੀਡੈਂਸ ਨਹੀਂ ਹੈ। ਦੇਖੋ, ਅ, ਅਗਰ ਸਾਬਤ ਹੋ ਜਾਂਦਾ ਹੈ, ਫਿਰ ਤਾਂ ਉਹ ਮਰਡਰ ਲਈ ਲਾਇਬਲ ਆ।
ਮਰਡਰ।
ਠੀਕ ਹੈ, ਮਰਡਰ ਲਈ ਲਾਇਬਲ, ਉਹਦੀ ਲਾਈਫ ਇੰਪ੍ਰਿਜ਼ਨਮੈਂਟ ਵੀ ਹੈਗੀ ਹੈ, ਠੀਕ ਹੈ ਨਾ।
ਉਮਰ ਕੈਦ। ਬਠਿੰਡਾ 'ਚ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਦਾ ਕਤਲ ਤੋਂ ਬਾਅਦ ਹੁਣ ਉਸ ਦੀ ਪੋਸਟਮਾਰਟਮ ਰਿਪੋਰਟ ਆ ਚੁੱਕੀ ਹੈ ਤੇ ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜੇ ਦੁਬਈ ਚਲੇ ਗਏ ਨੇ, ਉਹ ਕਿੱਦਾਂ ਵਾਪਸ ਲਿਆਏ ਜਾ ਸਕਦੇ ਨੇ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਐਡਵੋਕੇਟ ਨੀਮ ਖਾਨ ਜੀ ਨਾਲ। ਨੀਮ ਖਾਨ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ thank you ਜੀ।
ਨੀਮ ਖਾਨ ਜੀ, ਸਭ ਤੋਂ ਪਹਿਲਾਂ ਆਪਾਂ ਪੋਸਟਮਾਰਟਮ ਰਿਪੋਰਟ ਆ, ਉਹਦੇ ਤੇ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ?
ਹੁਣ ਤੱਕ ਦੀ ਜਿਹੜੀ ਇਨੀਸ਼ੀਅਲ ਪੋਸਟਮਾਰਟਮ ਰਿਪੋਰਟ ਆਈ ਹੈ, ਉਹਦੇ ਤੇ ਤਾਂ ਇਦਾਂ ਹੈ ਕਿ ਪੋਸਟਮਾਰਟਮ ਦੇ ਵਿੱਚ ਤਾਂ ਇਹੀ ਗਿਆ ਵੀ ਜਿਹੜਾ ਉਹਦਾ ਗਲਾ ਘੁੱਟਣ ਦਾ, ਸਾਹ ਘੁੱਟਣ ਦੇ ਕਰਕੇ ਉਹਦੀ ਕਾਜ਼ ਆਫ ਡੈਥ ਜਿਹੜਾ, ਤੇ ਬਾਕੀ ਉਹਨਾਂ ਨੇ ਵਿਸਰਾ ਭੇਜਿਆ ਹੈ। ਵਿਸਰਾ ਰਿਪੋਰਟ ਆਉਣ ਤੇ ਬਾਅਦ ਜਿਹੜੀ ਹੈ ਪ੍ਰੋਪਰ ਤਰੀਕੇ ਦੇ ਨਾਲ ਪਤਾ ਲੱਗੇਗਾ ਕਾਜ਼ ਆਫ ਡੈਥ ਐਕਚੁਅਲ ਚ ਹੈ ਕੀ ਹੈ। ਦੂਸਰੀ ਵਾਰ ਅ, ਦੂਜਾ ਇਹ ਹੈ ਕਿ ਕਈ ਵਾਰੀ ਉਹਨਾਂ ਨੇ ਐਲੀਗੇਸ਼ਨ ਵੀ ਲਾਇਆ ਵੀ ਅ, ਜਿਹੜੇ ਸੈਕਸੁਅਲ ਵੀ ਅਟੈਕਟ ਹੋਇਆ ਲੇਡੀ ਦੇ ਉੱਪਰ, ਬਟ ਉਹ ਸਾਰੀਆਂ ਜਿਹੜੀਆਂ ਉਹ ਵਿਸਰਾ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗਣਗੀਆਂ ਚੀਜ਼ਾਂ। ਬੇ- ਫਿਲਹਾਲ ਅ, ਜਿਹੜੀ ਗਲਾ ਘੁੱਟਣ ਨਾਲ ਜਾਂ ਦਮ ਘੁੱਟਣ ਨਾਲ ਡੈਥ ਹੋਈ ਹੈ, ਕਾਜ਼ ਜੋ ਪੋਸਟਮਾਰਟਮ ਰਿਪੋਰਟ ਦੇ ਉੱਪਰ ਹੈ, ਉਹੀ ਜਿਹੜੀ ਹੈ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ। ਇਹਦੇ ਤੇ ਅ, ਕਈ ਪਹਿਲੂ ਨੇ।
ਜੀ।
ਹੁਣ ਦਮ ਘੁੱਟਣਾ ਕਿਸ ਤਰੀਕੇ ਨਾਲ ਘੁੱਟਿਆ ਗਿਆ ਆ, ਇਹ ਸਾਰਾ ਅ, ਜਿਹੜਾ ਪ੍ਰੋਪਰ ਤਰੀਕੇ ਨਾਲ ਜਦੋਂ ਚਾਰਜ ਸ਼ੀਟ ਫਾਈਲ ਹੋਏਗੀ ਕੋਰਟ ਦੇ ਵਿੱਚ, ਉਹਦੇ ਵਿੱਚ ਸਾਰਾ ਤੱਥ ਜਿਹੜੇ ਸਾਹਮਣੇ ਆਉਣਗੇ। ਹੁਣ ਕਈ ਵਾਰੀ ਇਦਾਂ ਹੁੰਦਾ, ਸਫੋਕੇਸ਼ਨ ਦੇ ਨਾਲ ਵੀ ਕਈ ਵਾਰੀ ਡੈਥ ਹੋ ਜਾਂਦੀ ਹੈ, ਗੱਡੀ ਦੇ ਵਿੱਚ ਬੰਦ ਆ ਅਸੀਂ, ਉਹਦੇ ਨਾਲ ਵੀ ਅਗਰ ਦਮ ਘੁੱਟਣਾ, ਸਾਹ ਘੁੱਟਣ ਨਾਲ ਮੌਤ ਹੋ ਗਈ, ਇੱਕ ਗੱਲ। ਦੂਸਰੀ ਗੱਲ ਹੁੰਦੀ ਕਈ ਵਾਰੀ ਕਿਸੇ ਦੇ ਕੱਪੜੇ ਦੇ ਨਾਲ ਗਲਾ ਘੋਟ ਦੇਣਾ, ਉਹਦੇ ਨਾਲ ਵੀ ਹੁੰਦਾ। ਇਹ ਸਾਰੀਆਂ ਅਲੱਗ-ਅਲੱਗ ਚੀਜ਼ਾਂ ਹੈਗੀਆਂ, ਉਹਦੇ ਨਾਲ ਸਾਹ ਘੁੱਟਣ ਦੇ ਨਾਲ। ਇਹ ਸਾਰਾ ਦਾ ਸਾਰਾ ਜਿਹੜਾ ਹੈ ਉਹ ਚਾਰਜ ਸ਼ੀਟ ਜਦੋਂ ਫਾਈਲ ਕਰੇਗੀ ਪੁਲਿਸ ਆਪਣੀ ਪ੍ਰੋਪਰ ਤਰੀਕੇ ਦੇ ਨਾਲ, ਉਹਦੇ ਵਿੱਚ ਸਾਰੀ ਚੀਜ਼ਾਂ ਨਿਕਲ ਕੇ ਸਾਹਮਣੇ ਆ ਜਾਣਗੀਆਂ।
ਮੈਂ ਚਾਰਜ ਸ਼ੀਟ ਤੇ ਵੀ ਗੱਲ ਕਰਨਾ ਚਾਹਾਂਗਾ, ਲੇਕਿਨ ਉਸ ਤੋਂ ਪਹਿਲਾਂ ਪੋਸਟਮਾਰਟਮ ਵਾਲੀ ਵੀ ਗੱਲ ਖਤਮ ਕਰ ਲਈਏ। ਉਹਦੇ 'ਚ ਇੱਕ ਇਹ ਨਿਸ਼ਾਨ ਹੈ ਕਿ ਉਹਦੇ ਕੁਝ ਪ੍ਰਾਈਵੇਟ ਪਾਰਟਸ ਦੇ ਕੋਲ ਨਿਸ਼ਾਨ ਆਏ ਨੇ, ਉਸ ਨੂੰ ਕਿੱਦਾਂ ਦੇਖਿਆ ਜਾ ਸਕਦਾ, ਉਹਨੂੰ ਕੀ ਕਹਿ ਸਕਦੇ?
ਦੇਖੋ, ਅਹ, ਜਿਹੜੀ ਰੇਪ ਵਾਲੀ ਡੈਫੀਨੇਸ਼ਨ ਤਾਂ ਬੜੀ ਬਰੋਡ ਹੈਗੀ ਆ। ਪ੍ਰਾਈਵੇਟ ਪਾਰਟ ਦੇ ਅਗਰ ਨਿਸ਼ਾਨ ਆਏ ਆ, ਇਹਦੇ ਨਾਲ ਨਿਸ਼ਾਨਾਂ ਨਾਲ ਇਹ ਪ੍ਰੂਵ ਨਹੀਂ ਹੁੰਦਾ ਕਿ ਉਹਦੇ ਨਾਲ ਰੇਪ ਕਮਿਟ ਹੋਇਆ ਲੇਡੀ ਨਾਲ ਕਿ ਨਹੀਂ ਹੋਇਆ। ਉਹ ਜਦੋਂ ਅਹ, ਜਦੋਂ ਜਿਹੜਾ ਰੇਪ ਹੈ, ਰੇਪ ਦੇ ਵਿੱਚ ਤਾਂ ਸੈਂਪਲਿੰਗ ਹੁੰਦੀ ਹੈ, ਹੁਣ ਮੰਨ ਲਓ ਜੇ ਰੇਪ ਕਮਿਟ ਹੋਇਆ, ਜਿਹੜੇ ਅਕਿਊਜ਼ਡ ਹੈਗੇ ਉਹਨਾਂ ਦੀ ਸੈਂਪਲਿੰਗ ਹੋਏਗੀ ਪ੍ਰੋਪਰ ਤਰੀਕੇ ਦੇ ਨਾਲ, ਜਿਹੜੀ ਡੈੱਡ ਬੋਡੀ ਹੈ ਉਹਦੀ ਵੀ ਸੈਂਪਲਿੰਗ ਹੋਣੀ ਸੀਗੀ, ਉਹਦੇ ਨਾਲ ਪ੍ਰੂਫ ਹੋਣਾ ਸੀ ਵੀ ਪੈਨੀਟ੍ਰੇਸ਼ਨ ਹੋਈ ਹੈ ਜਾਂ ਰੇਪ ਹੋਇਆ ਜਾਂ ਅਟੈਂਪਟ ਟੂ ਰੇਪ ਹੋਇਆ ਕਿ ਨਹੀਂ ਹੋਇਆ। ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ। ਹੁਣ ਜੇ ਨਿਸ਼ਾਨ ਆਨੇ, ਸੱਟ ਦੇ ਨਿਸ਼ਾਨ ਆਨੇ, ਸੱਟ ਦੇ ਨਿਸ਼ਾਨ ਤੇ ਜੇ ਦੇਖੋ ਡੈਥ ਹੋਈ ਹੈ, ਅਗਰ ਡੈਥ ਕੋਜ਼ ਹੋਈ ਹੈ, ਉਹਦੇ ਵਿੱਚ ਬੰਦਾ ਹੱਥ ਪੈਰ ਵੀ ਮਾਰਦਾ ਹੈ, ਆਪਣੇ ਵੀ ਮਾਰਦਾ, ਮਰਨ ਵਾਲਾ ਵੀ ਮਾਰਦਾ ਹੈ, ਜਿਹਨੇ ਡੈਥ ਕਰਨੀ ਹੈ, ਮਰਡਰ ਕਰਨਾ ਹੈ, ਉਹਨੇ ਵੀ ਮਾਰ ਚੀਜ਼ਾਂ ਮਾਰਨੀਆਂ, ਉਹ ਪੂਰੀ ਬਾਡੀ ਤੇ ਕਿਤੇ ਵੀ ਨਿਸ਼ਾਨ ਆ ਸਕਦੇ ਆ। ਉਹ ਉਹਦੇ ਨਾਲ ਇਹ ਪ੍ਰੂਵ ਨਹੀਂ ਹੁੰਦਾ ਕਿ ਕੋਈ ਲੇਡੀ ਨਾਲ ਪ੍ਰੋਪਰ ਤਰੀਕੇ ਨਾਲ ਕੋਈ ਸੈਕਸ਼ੂਅਲ ਹਰਾਸਮੈਂਟ ਹੋਈ ਹੈ। ਉਹ ਆਏਗੀ, ਉਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਉਹ ਜਦੋਂ ਤੱਕ ਰਿਪੋਰਟ ਨਹੀਂ ਆਏਗੀ ਤਦ ਤੱਕ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਉਹ ਪ੍ਰੋਪਰ ਤਰੀਕੇ ਨਾਲ ਪੁਲਿਸ ਨੇ ਚਾਰਜ ਸ਼ੀਟ ਦੇ ਵਿੱਚ ਲੈ ਕੇ ਆਉਣੀ ਹੈ।
ਅੱਛਾ, ਚਾਰਜ ਸ਼ੀਟ ਦੀ ਗੱਲ ਕਰਦੇ ਹਾਂ ਜਿਹੜੀ ਹੁਣ ਤੱਕ ਹੈ। ਆਮ ਤੌਰ ਤੇ ਦੇਖਣ 'ਚ ਕੀ ਆਉਂਦਾ ਕਿ ਜਦੋਂ ਚਾਰਜ ਸ਼ੀਟ ਪੇਸ਼ ਕੀਤੀ ਜਾਂਦੀ ਹੈ, ਜੋ ਤੱਥ ਸਾਹਮਣੇ ਆਉਂਦੇ, ਉਹ ਜਦੋਂ ਕੋਰਟ ਦੇ ਵਿੱਚ ਪਹੁੰਚਦੇ ਹੈ, ਉਹ ਪੂਰੇ ਨਹੀਂ ਹੁੰਦੇ। ਇਸ ਘਟਨਾਕ੍ਰਮ ਦੇ ਵਿੱਚ ਜਾਂ ਇਸ ਘਟਨਾ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਕੀ ਹੋਏਗਾ?
ਦੇਖੋ, ਇਹ ਸਾਰਾ ਦਾ ਸਾਰਾ ਜਿਹੜਾ ਕੇਸ ਹੈ ਇਹ ਬੇਸਡ ਔਨ ਮੈਡੀਕਲ ਰਿਪੋਰਟਸ ਹੈ, ਕਿਉਂਕਿ ਇਹਦਾ ਇਸ ਕੇਸ ਦੇ ਵਿੱਚ ਆਈ ਵਿਟਨੈਸ ਕੋਈ ਹੈ ਨਹੀਂ। ਡਾਇਰੈਕਟ ਐਵੀਡੈਂਸ ਜਿਹੜੇ ਅਕਿਊਜ਼ਡ ਪੁਲਿਸ ਨੇ ਅਰੈਸਟ ਕੀਤੇ ਆ, ਪੁਲਿਸ ਨੇ ਇੱਕ ਆਪਣੀ ਥਿਊਰੀ ਬਣਾਈ ਹੈ on the basis of social media live ਦੇ ਉੱਪਰ। ਸੋਸ਼ਲ ਮੀਡੀਆ ਲਾਈਵ ਤੋਂ ਬਾਅਦ ਹੀ ਸਾਰਾ ਕੇਸ ਜਿਹੜਾ ਹੈ ਅੰਮ੍ਰਿਤਪਾਲ ਮਹਿਰੋਂ ਜੀ ਨੂੰ ਘੁੰਮਿਆ ਸੀਗਾ ਜਾਂ ਉਹਨਾਂ ਦੇ ਦੋ ਸਾਥੀ ਜਿਹੜੇ ਅਰੈਸਟ ਕੀਤੇ ਸੀਗੇ। ਇਹ ਪੁਲਿਸ ਦੀ ਇੱਕ ਆਪਣੀ ਥਿਊਰੀ ਚੱਲ ਰਹੀ ਹੈ, ਪੁਲਿਸ ਆਪਣੀ ਥਿਊਰੀ ਤੇ ਕੰਮ ਕਰ ਰਹੀ ਹੈ। ਬਟ ਇਸ ਇਹਦੇ ਵਿੱਚ ਡਾਇਰੈਕਟ ਐਵੀਡੈਂਸ ਨਾ ਹੋਣ ਕਰਕੇ, ਡਾਇਰੈਕਟ ਆਈ ਵਿਟਨੈਸ ਨਾ ਹੋਣ ਕਰਕੇ, ਕੁਝ ਇਦਾਂ ਦੇ ਸਬੂਤ ਨਾ ਹੋਣ ਕਰਕੇ ਉਹ ਸਾਰਾ ਬੇਸ ਕਰਦਾ ਹੈ ਕੇਸ ਮੈਡੀਕਲ ਰਿਪੋਰਟ ਦੇ ਉੱਪਰ। ਹੁਣ ਜਿੱਦਾਂ ਮੈਡ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਤਾਂ cause of death medical postmortem report ਨੇ ਤਾਂ ਇਹੀ ਦੱਸਣਾ ਵੀ ਕਾਜ਼ ਆਫ ਡੈਥ ਕੀ ਹੈ।
ਜੀ।
ਕਾਜ਼ ਆਫ ਡੈਥ ਤੇ ਕੀ ਹੈ, ਉਹ ਸਾਹ ਘੁੱਟਣ ਦੇ ਨਾਲ ਜਿਹੜੀ ਉਹ ਮੀਡੀਆ ਦੀ ਤੋਂ ਪਤਾ ਲੱਗਾ ਮੈਨੂੰ ਕਿ ਸਾਹ ਘੁੱਟਣ ਦੇ ਨਾਲ ਉਹਦੀ ਜਿਹੜੀ ਹੈ ਡੈਥ ਕਾਜ਼ ਹੋਈ ਹੈ।
ਜੀ।
ਹੁਣ ਪੂਰੀ ਪ੍ਰੋਪਰ ਤਰੀਕੇ ਨਾਲ ਵਿਸਰਾ ਭੇਜਿਆ ਉਹਨਾਂ ਨੇ, ਵਿਸਰੇ ਦੀ ਕੀ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਵੀ ਕੁਝ ਚੀਜ਼ਾਂ ਨਿਕਲ ਕੇ ਆਉਣਗੀਆਂ। ਇਹ ਪ੍ਰੋਪਰ ਜਦੋਂ ਪ੍ਰੋਪਰ ਚਾਰਜ ਸ਼ੀਟ ਤਿਆਰ ਕਰੇਗੀ ਪੁਲਿਸ ਸਾਰੇ, ਉਹਦੇ ਬੇਸ ਤੇ ਪਤਾ ਲੱਗੇਗਾ ਕਿ ਐਕਚੁਅਲ ਚ ਲੇਡੀ ਨਾਲ ਹੋਇਆ ਕੀ ਹੈ, ਉਹਦੇ ਨਾਲ ਡੈਥ ਹੋਈ ਤੇ ਕਿਸ ਤਰੀਕੇ ਦੇ ਨਾਲ ਹੋਈ ਹੈ।
ਇਸ ਹਿਸਾਬ ਨਾਲ ਤਾਂ ਫਿਰ ਜੇ ਚਾਰਜ ਸ਼ੀਟ ਪੇਸ਼ ਹੋਏਗੀ, ਉਹਦੇ 'ਚ ਤਾਂ ਲੱਗਦਾ ਫਿਰ ਇਹ ਅਪਰਾਧੀ ਬਚ ਸਕਦੇ ਨੇ ਜੇ ਜਿਨ੍ਹਾਂ ਦੇ ਆਰੋਪ ਲੱਗੇ ਨੇ? ਤੁਹਾਨੂੰ ਲੱਗਦਾ
ਬਿਲਕੁਲ ਬਸ ਬਿਲਕੁਲ ਬਸ ਦੇਖੋ, ਲਾਅ ਆਪਣਾ INDIA ਦਾ ਜਿਹੜਾ ਲਾਅ ਹੈ ਜਾਂ ਵਰਲਡ ਦੇ ਵੀ ਲਾਅ ਦੀ ਗੱਲ ਕਰੀਏ ਅਸੀਂ, ਸਾਰੇ ਦੇ ਸਾਰਾ ਲਾਅ ਜਿਹੜਾ ਬੇਸਡ ਔਨ ਐਵੀਡੈਂਸ ਹੁੰਦਾ ਹੈ। ਕਿਸੇ ਵੀ ਕਾਨੂੰਨ ਇਹ ਕਹਿੰਦਾ ਵਾ ਕਿਸੇ ਵੀ ਇੱਕ ਨਿਰਦੋਸ਼ ਨੂੰ ਗਲਤ ਸਜ਼ਾ ਨਹੀਂ ਹੋਣੀ ਚਾਹੀਦੀ, ਚਾਹੇ ਉਹਦੇ ਵਾਸਤੇ ਸੌ ਜਿਹੜੇ ਹੈ ਦੋਸ਼ੀ ਸਾਨੂੰ ਛੱਡਣੇ ਪੈ ਜਾਣ, ਇੱਕ ਨਿਰਦੋਸ਼ ਜਿਹੜਾ ਹੈ ਉਹ ਗਲਤ ਨਹੀਂ ਆਪਾਂ ਸਕਦੇ।
ਨਹੀਂ ਹੋਣਾ
ਇਹ ਪ੍ਰਿੰਸੀਪਲ ਆਫ ਲਾਅ ਹੈ।
ਜੀ।
ਇਸੇ ਤਰੀਕੇ ਦੇ ਨਾਲ ਸਾਰਾ ਦਾ ਸਾਰਾ ਕਾਨੂੰਨ ਜਿਹੜਾ ਬੇਸਡ ਆਫ ਐਵੀਡੈਂਸ ਹੁੰਦਾ ਹੈ।
ਜੀ।
ਅਗਰ ਪੁਲਿਸ ਕੋਲ ਪ੍ਰੋਪਰ ਐਵੀਡੈਂਸ ਹੋਣਗੇ ਉਹਨਾਂ ਦੇ ਖਿਲਾਫ, then ਇੱਕ ਕੇਸ ਜਿਹੜਾ ਸਟੈਂਡ ਕਰੇਗਾ, ਅਦਰਵਾਈਜ਼ ਜਿਹੜੇ ਦੋਸ਼ੀ ਹੈ ਉਹ ਅਕਵਿਟ ਹੋ ਜਾਣਗੇ।
ਅੱਛਾ, ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਮਹਿਰੋਂ ਦੀ। ਉਹ ਦੋ ਦੋਸ਼ੀ ਤਾਂ ਫੜੇ ਗਏ ਨੇ। ਅੰਮ੍ਰਿਤਪਾਲ ਮਹਿਰੋਂ ਨੂੰ ਕਿਸ ਤਰ੍ਹਾਂ ਇਨ ਕੇਸ ਵਿੱਚ ਇਨਵੋਲਵ ਕੀਤਾ ਗਿਆ? ਉਹ ਲਾਈਵ ਦੇ ਥਰੂ ਕੀਤਾ ਗਿਆ ਜਾਂ ਕਿਸ ਤਰ੍ਹਾਂ, ਕਿਵੇਂ ਉਹ ਸਾਹਮਣੇ ਹੋਏ ਸਾਬਤ ਹੋਏਗਾ ਕਿ ਅੰਮ੍ਰਿਤਪਾਲ ਮਹਿਰੋਂ ਉੱਤੇ ਕੀ ਕੇਸ ਚੱਲੇਗਾ?
ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੇ ਜੋ ਇੱਕ ਲਾਈਵ ਕੀਤਾ ਸੀਗਾ ਸੋਸ਼ਲ ਮੀਡੀਆ ਉੱਪਰ, ਉਹਨਾਂ ਨੇ ਲਾਈਵ ਹੋਣ ਤੋਂ ਬਾਅਦ ਉਹਦੇ ਦੋ ਸਾਥੀ ਜਿਹੜੇ ਅਰੈਸਟ ਕੀਤੇ ਆ।
ਜੀ।
ਅਰੈਸਟ ਹੋਣ ਤੋਂ ਬਾਅਦ ਪੁਲਿਸ ਨੇ ਉਹਨਾਂ ਦੀ ਇੱਕ ਕਨਫੈਸ਼ਨਲ ਸਟੇਟਮੈਂਟ ਲਈ ਹੈ, ਜਿਹਦੇ ਵੇ ਜਿਹਦੇ ਬੇਸ ਤੇ ਉਹਨਾਂ ਨੇ ਇੱਕ ਸੌ ਵੀਹ ਵੀ ਜਿਹੜੀ ਆਪਾਂ ਕਹਿ ਦਿੰਦੇ ਆ ਕਨਸਪੀਰੇਸੀ ਕਨਸਪੀਰੇਸੀ ਦੇ ਅੰਡਰ ਉਹਨੂੰ ਅੰਮ੍ਰਿਤਪਾਲ ਮਹਿਰੋਂ ਜੀ ਨੂੰ ਜਿਹੜਾ ਉਹ ਕੇਸ ਦੇ ਵਿੱਚ ਇਨਵੋਲਵ ਕੀਤਾ ਹੈ।
ਜੀ ਜੀ
ਡਾਇਰੈਕਟ ਐਵੀਡੈਂਸ ਜਾਂ ਡਾਇਰੈਕਟ ਇਨਵੋਲਵਮੈਂਟ ਕਿਤੇ ਵੀ ਪੁਲਿਸ ਨੇ ਹਜੇ ਤੱਕ ਨਹੀਂ ਕਹੀ ਵੀ ਡਾਇਰੈਕਟ ਐਵੀਡੈਂਸ ਜਾਂ ਡਾਇਰੈਕਟ ਕੋਈ ਜਿਹੜਾ ਮਰਡਰ ਹੋਇਆ ਉਸ ਵੇਲੇ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਮੌਕੇ ਤੇ ਮੌਜੂਦ ਸੀ ਜਾਂ ਉਹਨੇ ਮਾਰਿਆ, ਇਹੋ ਜਿਹਾ ਕੁਝ ਹੈ ਨਹੀਂ ਹਜੇ ਤੱਕ ਕੇਸ 'ਚ ਸਾਹਮਣੇ ਨਿਕਲ ਕੇ ਆਇਆ। ਬਾਕੀ ਉਹਨੂੰ ਕਨਸਪੀਰੇਸੀ ਦੇ ਵਿੱਚ ਲੈ ਕੇ ਆਇਆ। ਕਨਸਪੀਰੇਸੀ ਅਗਰ ਸਟੈਂਡ ਕਰਦੀ ਹੈ, ਉਹ ਕੀ ਮਟੀਰੀਅਲ ਐਵੀਡੈਂਸ ਨੇ ਪੁਲਿਸ ਕੋਲੇ ਉਹਦੇ ਬੇਸ ਤੇ ਹੁੰਦੀ, ਉਹ ਬਹੁਤ ਸਾਰੀ ਜਿਹੜੀ ਚੀਜ਼ਾਂ ਹੈ ਉਹ ਜਾਂਚ ਦਾ ਵਿਸ਼ਾ ਹੈ। ਜਦੋਂ ਤੱਕ ਚਾਰਜ ਸ਼ੀਟ ਦੇ ਵਿੱਚ ਪੁਲਿਸ ਨੇ ਉਹ ਜਿਹੜੇ ਦੋ ਅਕਿਊਜ਼ਡ ਫੜੇ ਆ, ਜਿਹੜੇ ਦੋ ਦੋਸ਼ੀ ਫੜੇ ਆ, ਉਹ ਜਿਨ੍ਹਾਂ ਦੇ ਇਲਜ਼ਾਮ ਲੱਗ ਰਹੇ ਆ ਕਿ ਇਹਨਾਂ ਨੇ ਮਰਡਰ ਕੀਤਾ ਆ, ਉਹਨਾਂ ਨੇ ਆਪਣੀ ਕਨਫੈਸ਼ਨਲ ਸਟੇਟਮੈਂਟ ਦੇ ਵਿੱਚ ਜੋ ਬਿਆਨ ਦਿੱਤੇ ਆ, ਦੇਖੋ ਜਿਹੜੀ ਪੁਲਿਸ ਕੋਲ ਸਟੇਟਮੈਂਟ ਦਿੱਤੀ ਹੁੰਦੀ ਆ ਅੰਡਰ ਕਸਟਡੀ ਦੇ ਵਿੱਚ, ਉਹਦੀ ਕੋਈ ਐਵੀਡੈਂਸ਼ਰੀ ਵੈਲਿਊ ਕੋਰਟ ਦੇ ਵਿੱਚ ਨਹੀਂ ਹੁੰਦੀ ਆ, ਕੋਈ ਵੈਲਿਊ ਨਹੀਂ ਹੁੰਦੀ।
ਜੀ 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 ਕੋਈ ਵੈਲਿਊ ਨਹੀਂ ਹੁੰਦੀ। ਜੀ
ਬਟ ਸਮ ਟਾਈਮ ਇੱਕ ਕੇਸ ਦੇ ਵਿੱਚ ਉਹਦੀ ਵੈਲਿਊ ਹੁੰਦੀ ਵੀ ਹੈ। ਉਹ ਕਿੱਦਾਂ ਹੁੰਦੀ ਆ? ਅਗਰ on the basis of confessional statement ਜਿਹੜੀ ਪੁਲਿਸ ਕੋਲ ਦਿੱਤੀ ਹੈ ਜਾਂ ਐਡਮਿਸ਼ਨ ਕੋਈ ਕੀਤੀ ਹੈ, ਉਹਦੇ ਬੇਸ ਤੇ ਕੋਈ ਡਿਸਕਵਰੀ ਆਫ ਐਵੀਡੈਂਸ ਹੋ ਜੇ, ਮੰਨ ਲਓ ਜੇ ਕੋਈ ਹਥਿਆਰ ਵੈਪਨ ਯੂਜ਼ ਕੀਤਾ ਹੈ ਉਹਨਾਂ ਨੇ ਉਸ ਡੈਥ ਦੇ ਵਿੱਚ, ਡੈਥ ਕਾਜ਼ ਕਰਨ ਦੇ ਵਿੱਚ, ਅਗਰ ਉਹਦੀ ਰਿਕਵਰੀ ਹੋ ਜਾਂਦੀ ਹੈ, then ਉਹਦੀ ਐਵੀਡੈਂਸ਼ੀਅਲ ਵੈਲਿਊ ਜਿਹੜੀ ਹੈ ਹੈਗੀ ਹੈ।
ਜੀ ਜਿਵੇਂ ਇਸ ਦੇ ਵਿੱਚ ਪਰਨੇ ਦੀ ਗੱਲ ਕੀਤੀ ਜਾਏ।
ਪਰਨੇ ਦੀ ਗੱਲ ਕੀਤੀ ਹੈ, ਹੁਣ ਪਰਨਾ ਕੋਈ ਦੇਖੋ ਖਾਸ ਕੋਈ ਬਹੁਤ ਜ਼ਿਆਦਾ ਪੁਖਤਾ ਐਵੀਡੈਂਸ ਨਹੀਂ ਹੈ, ਪਰਨਾ ਪੁਖਤਾ ਐਵੀਡੈਂਸ ਨਹੀਂ ਹੈ।
ਅੱਛਾ, ਉਹ ਵੀ ਪੁਖਤਾ ਐਵੀਡੈਂਸ ਨਹੀਂ।
ਹੁਣ ਪੁਖਤਾ ਦੇਖੋ ਜਿੰਨੇ ਵੀ ਆਪਣੇ ਜਿਨ੍ਹਾਂ ਨੇ ਬਾਣਾ ਪਾਇਆ ਹੁੰਦਾ, ਹਰ ਇੱਕ ਬੰਦੇ ਨੇ ਆਪਣਾ ਨੀਲਾ ਪਰਨਾ ਜਿਹੜਾ ਹੈ ਲੱਕ ਨਾਲ ਲੌਕ ਕੀਤਾ ਹੁੰਦਾ, ਬੰਨਿਆ ਹੁੰਦਾ।
ਹਾਂਜੀ ਹਾਂਜੀ
ਜਾਂ ਆਪਾਂ ਆਮ ਤੌਰ ਤੇ Punjab ਦੇ ਵਿੱਚ ਇੱਕ ਅਦਰਵਾਈਜ਼ ਵੀ ਕਲਚਰ ਹੈ, ਅਸੀਂ ਕੋਈ ਸੰਤਰੀ ਪਰਨਾ ਜਾਂ ਨੀਲਾ ਪਰਨਾ ਅਸੀਂ ਆਮ ਤੌਰ ਤੇ ਪਿੰਡਾਂ 'ਚ ਦੇਖਦੇ ਉਹ ਰੱਖਦੇ ਹੀ ਆ, ਮੋਟਰਸਾਈਕਲ ਤੇ ਜਾ ਰਹੇ ਮੂੰਹ ਲਪੇਟ ਲਿਆ, ਕੋਈ ਧੁੱਪ ਤੋਂ ਬਚਣ ਵਾਸਤੇ ਉੱਪਰੋਂ ਲੈ ਲਿਆ।
ਹੂੰ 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 ਰੱਖਦੇ ਆ, ਹਾਂਜੀ ਹਾਂ ਹੂੰ।
ਤੇ ਪਰਨਾ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਕੋਈ ਖਾਸ ਐਵੀਡੈਂਸ ਪੁਲਿਸ ਕੋਲ ਹੈਗਾ। ਹੁਣ ਜੇ ਪੁਲਿਸ ਨੇ ਕੇਸ ਬਣਾਉਣਾ, ਆਪਣੀ ਥਿਊਰੀ ਤੇ ਕੰਮ ਕਰਨਾ, ਤੇ ਪੁਲਿਸ ਨੇ ਕੁਝ ਚੀਜ਼ਾਂ ਆਪਣੇ ਵੱਲੋਂ ਵੀ, ਅੱਜ ਕੱਲ੍ਹ ਸਿਸਟਮ ਦੇ ਵਿੱਚ ਇਹ ਹੈ ਚੀਜ਼ਾਂ ਕਿ ਕੁਝ ਚੀਜ਼ਾਂ ਕੇਸ ਨੂੰ ਰੱਖਣ ਵਾਸਤੇ ਕੋਰਟ 'ਚ ਪੁਲਿਸ ਆਪਣੇ ਵੱਲੋਂ ਵੀ ਕਰ ਸਕਦੀ ਹੈ। ਉਹ ਸਾਰਾ ਕੁਝ ਕੋਰਟ ਦੇ ਵਿੱਚ ਆਏਗਾ ਜਦੋਂ ਸਾਹਮਣੇ ਡਿਊਰਿੰਗ ਐਵੀਡੈਂਸ, ਉਹ ਸਾਰੀ ਚੀਜ਼ਾਂ ਕਲੀਅਰ ਹੋ ਜਾਣਗੀਆਂ।
ਜਿਹੜਾ ਕਮਰ ਕੱਸੇ ਦੀ ਗੱਲ ਹੈ, ਉਹ ਜਿਹੜਾ ਬੰਨ੍ਹਦੇ ਨਾ ਉਹਨੂੰ ਨਿਹੰਗ ਸਿੰਘ ਕਮਰ ਕੱਸਾ ਕਹਿੰਦੇ ਨੇ, ਤੇ ਆਮ ਤੌਰ ਤੇ ਹਰ ਨਿਹੰਗ ਸਿੰਘ ਦੇ ਬੰਨਿਆ ਹੁੰਦਾ ਹੈ।
ਹਾਂ, ਕਮਰ ਕਸ ਕਮਰ ਕਸ ਕਹਿੰਦੇ, ਕਮਰ ਕੱਸਾ ਕਹਿੰਦੇ ਬੰਦੇ।
ਹੁਣ ਅੰਮ੍ਰਿਤਪਾਲ ਮਹਿਰੋਂ ਨੂੰ ਅਗਰ ਇੱਕ ਸੌ ਵੀਹ ਬੀ ਦੇ ਵਿੱਚ ਸਾਬਤ ਹੋ ਜਾਂਦਾ ਤੇ ਕਿੰਨੀ ਕੁ ਸਜ਼ਾ ਹੁੰਦੀ?
ਦੇਖੋ ਅਗਰ ਸਾਬਤ ਹੋ ਜਾਂਦਾ ਫਿਰ ਤਾਂ ਉਹ ਮਰਡਰ ਲਈ ਲਾਇਬਲ ਆ, ਠੀਕ ਹੈ, ਮਰਡਰ ਲਈ ਲਾਇਬਲ, ਉਹਦੀ ਲਾਈਫ ਇੰਪ੍ਰਿਜ਼ਨਮੈਂਟ ਵੀ ਹੈਗੀ ਹੈ, ਠੀਕ ਹੈ ਨਾ।
ਮਰਡਰ, ਉਮਰ ਕੈਦ।
ਬਟ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਪੁਲਿਸ ਇਹ ਕੋਰਟ ਦੇ ਵਿੱਚ ਪ੍ਰੂਫ ਨਹੀਂ ਕਰ ਪਾਏਗੀ। ਇਹ ਕਮਰ ਕੱਸਾ ਜਿਹੜਾ ਉਹਨਾਂ ਕੋਲ ਮਟੀਰੀਅਲ ਐਵੀਡੈਂਸ ਕਹਿੰਦੇ ਸਾਡੇ ਕੋਲ ਹੈਗਾ ਵੀ ਇਹਦੇ ਨਾਲ ਗਲਾ ਘੋਟ ਕੇ ਮਾਰਿਆ ਗਿਆ ਆ, ਪੁਲਿਸ ਇਹ ਗੱਲ ਕਰਦੀ ਹੈ, ਤੇ ਉਹ ਕਮਰ ਕੱਸਾ ਕੋਈ ਇਹਦਾ ਕੋਈ ਖਾਸ ਸਬੂਤ ਨਹੀਂ ਹੈ, ਕੋਈ ਹੈ ਨਹੀਂ, ਬਾਜ਼ਾਰ ਦੇ ਵਿੱਚ ਆਮ ਤੁਸੀਂ ਮਿਲ ਜਾਏਗਾ, ਕਿਤੋਂ ਵੀ ਲੈ ਲੈਂਦੇ। ਕੋਈ ਐਜ਼ ਅ ਵੈਪਨ ਹੁੰਦਾ ਜਾਂ ਵੈਪਨ ਨਾਲ ਮਰਡਰ ਕੀਤਾ ਹੁੰਦਾ, ਫਿਰ ਵੈਪਨ ਜਿਹੜੇ ਉਹਦੀ ਐਵੀਡੈਂਸ ਦੀ ਵੈਲਿਊ ਹੁੰਦੀ ਆ, ਫਿਰ ਉਹ ਮੈਡੀਕਲ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਉਸ ਵੈਪਨ ਦੀ ਸੱਟ ਆ ਜਾਂਦੀ ਹੈ, ਬਹੁਤ ਸਾਰੀ ਚੀਜ਼ਾਂ ਉਹਦੇ ਨਾਲ ਲਿੰਕ ਅਪ ਹੋ ਜਾਂਦੀਆਂ, ਕੋਰੋਬਰੇਟ ਹੋ ਜਾਂਦੀਆਂ। ਇਹ 'ਚ ਕੋਰੋਬੋਰੇਸ਼ਨ ਔਰ ਐਵੀਡੈਂਸ ਜਿਹੜੀ ਹੈ ਨਾ, ਕਿਸੇ ਵੀ ਕੇਸ ਦੇ ਵਿੱਚ ਜਦੋਂ ਟਰਾਇਲ ਆਪਾਂ ਚਲਾਉਂਦੇ ਹਾਂ, ਟਰਾਇਲ ਚੱਲਦਾ ਹੈ ਨਾ, ਜਾਂ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਨਾ, ਉਹਦੀ ਜਿਹੜੀ ਚਾਰਜ ਸ਼ੀਟ ਫਾਈਲ ਕਰਦੀ ਹੈ, ਉਹ ਕੋਰੋਬੋਰੇਸ਼ਨ ਆਫ ਐਵੀਡੈਂਸ ਹੋਣਾ ਬਹੁਤ ਜ਼ਰੂਰੀ ਆ, ਲਿੰਕ ਕਰਨਾ ਇੱਕ ਦੂਜੀ ਚੀਜ਼ ਨਾਲ, ਇੱਕ ਦੂਜੀ ਚੀਜ਼ ਨਾਲ। ਹੁਣ ਉਹਨਾਂ ਦੇ ਬਾਣੇ ਦੇ ਬੇਸ ਦੇ ਉੱਪਰ ਕਮਰ ਕੱਸੇ ਨੂੰ ਦਾ ਜਿਹੜਾ ਹੈ ਉਹ ਐਵੀਡੈਂਸ ਲੈ ਕੇ ਵੀ ਇਹਦੇ ਨਾਲ ਗਲਾ ਘੋਟ ਕੇ ਮਾਰਤਾ, ਕੋਰਟ ਨੇ ਕਦੀ ਵੀ ਨਹੀਂ ਬਿਲੀਵ ਕਰਨਾ।
ਅੱਛਾ, ਚਲੋ ਹੁਣ ਇਹ ਗੱਲ ਹੋ ਗਈ ਕਿ ਇੱਥੇ ਤੱਕ ਤਾਂ ਇਹ ਸਾਰਾ ਪਹਿਲੂ ਸਮਝ ਆ ਗਿਆ। ਹੁਣ ਦੂਜਾ ਪਹਿਲੂ ਇਹ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੁਬਈ ਚਲਾ ਗਿਆ। ਹੁਣ ਉਸ ਨੂੰ ਵਾਪਸ ਲਿਆਉਣ ਲਈ ਕੋਈ ਕਾਨੂੰਨ ਹੈ ਤੇ ਕਿੱਦਾਂ ਲਿਆਇਆ ਜਾ ਸਕਦਾ?
ਦੇਖੋ, ਵਾਪਸ ਲਿਆਉਣ ਲਈ ਇੱਕ ਟੈਕਨੀਕਲ ਪ੍ਰੋਸੈਸ ਹੈ ਜੇ ਜਿਹੜੀ ਸਾਡੀ ਟ੍ਰੀਟੀ ਹੈਗੀ ਆ।
ਜੀ।
ਹੁਣ ਦੁਬਈ ਅਗਰ ਪੁਲਿਸ ਦੀ ਕਹਿ ਰਹੀ ਹੈ ਵੀ ਦੁਬਈ ਚਲੇ ਗਏ ਆ ਭਾਈ ਅੰਮ੍ਰਿਤਪਾਲ ਮਹਿਰੋਂ, ਹੁਣ ਸਾਡੀ ਟ੍ਰੀਟੀ ਹੈਗੀ ਹੈ ਦੋ ਹਜ਼ਾਰ ਸੰਨ ਤੋਂ ਸਾਡੀ ਯੂਏਈ ਨਾਲ ਟ੍ਰੀਟੀ ਚੱਲਦੀ ਹੈ, on the basis of treaty extradition ਅਸੀਂ ਉਹਨੂੰ ਲਿਆ ਸਕਦੇ ਹਾਂ, ਬਟ ਇਹਦੇ ਵਿੱਚ ਟੈਕਨੀਕਲ ਪ੍ਰੋਸੈਸ ਹੈ। ਦੋ ਤਰੀਕੇ ਦੇ ਨਾਲ ਹੈ, ਕੋਈ ਇੱਦਾਂ ਦਾ ਕ੍ਰਾਈਮ ਹੋਇਆ ਜਿਹਦੇ ਵਿੱਚ ਇੰਟਰਸਟ ਹੈ ਸਟੇਟ ਕਿ ਹਾਂ ਅਸੀਂ ਇਹ ਮੁਲਜ਼ਮ ਨੂੰ ਲੈ ਕੇ ਆਉਣਾ, ਕੋਈ ਸਟੇਟ ਦੇ ਅਗੇਂਸਟ ਕੋਈ ਇੱਦਾਂ ਦਾ ਕ੍ਰਾਈਮ ਹੋਇਆ ਬਈ ਉਸ ਬੰਦੇ ਦੀ ਸਾਨੂੰ ਲੋੜ ਹੈ, then centre government ਜਿਹੜੀ ਹੈ ਉਹਦੇ 'ਚ ਹੈਡੇਕ ਲਏਗੀ, ਪ੍ਰੋਪਰ ਤਰੀਕੇ ਦੇ ਨਾਲ ਉਹ ਬੰਦਾ ਲਿਆਇਆ ਜਾ ਸਕਦਾ।
ਜੀ।
ਬਟ ਕਈ ਵਾਰੀ ਇੱਦਾਂ ਹੁੰਦਾ, ਜਿੱਦਾਂ ਹੁਣ ਇੱਕ ਕ੍ਰਾਈਮ ਹੋਇਆ, ਇੱਕ ਮਰਡਰ ਹੈ, ਮਰਡਰ ਦੇ ਵਿੱਚ ਡਿਪਲੋਮੈਟਿਕ ਤਰੀਕੇ ਦੇ ਨਾਲ ਤਾਂ ਸਾਡੇ ਐਮਬੈਸਡਰਾਂ ਨੇ ਗੱਲ ਕਰਨੀ ਨਹੀਂ, ਕਿਉਂਕਿ ਐਡਾ ਵੱਡਾ ਕੋਈ ਨਹੀਂ, ਮਰਡਰ ਤਾਂ ਆਮ ਤੌਰ 'ਤੇ ਹੁੰਦੇ ਹੈ, ਕ੍ਰਾਈਮ ਹੁੰਦਾ ਹੀ ਹੈ।
ਹੂੰ ਹੂੰ
ਜਿਹਦੇ ਵਿੱਚ ਸੈਂਟਰ ਗੌਰਮੈਂਟ ਦੀ ਇਨਵੋਲਵਮੈਂਟ ਆ ਜੇ, ਕੋਈ ਐਸਾ ਕੇਸ ਵੱਡਾ ਹੈ ਨਹੀਂ, ਤੇ ਮੈਨੂੰ ਇਹ ਲੱਗਦਾ ਨਹੀਂ ਕਿ ਹਾਂ ਵੀ ਐਸੇ ਇਹਦੇ ਇਸ ਕੇਸ ਦੇ ਵਿੱਚ ਕੋਈ ਸਾਡੀ ਜਿਹੜੀ ਟ੍ਰੀਟੀ ਹੈ ਐਕਸਟ੍ਰੈਡੀਸ਼ਨ ਦੀ, ਉਹ ਸਟੇਟ ਗੌਰਮੈਂਟ ਅਗਰ ਲਿਖ ਕੇ ਭੇਜਦੀ ਹੈ ਪ੍ਰਪੋਜ਼ਲ, ਹਾਂ ਵੀ ਇਹ ਬੰਦਾ ਸਾਨੂੰ ਲੋੜੀਂਦਾ ਆ, ਇਹਨੇ ਮਰਡਰ ਕੀਤਾ, ਤੇ ਉਹ ਸਟੇਟ ਸੈਂਟਰ ਗੌਰਮੈਂਟ ਜਿਹੜੀ ਹੈ ਉਹੀ ਇਨੀਸ਼ੀਏਟਿਵ ਲੈ ਸਕਦੀ ਹੈ। ਪਰ ਮੈਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੇ ਨਾਲ ਹੋਗਾ, ਕਿਉਂਕਿ ਆਪਾਂ ਨੰਬਰ ਆਫ ਕੇਸਿਸ ਦੇਖੇ ਹੈ।
ਹੂੰ
ਇਸ ਇਹ ਤਾਂ ਜਿਹੜਾ ਕੇਸ ਕੁਛ ਵੀ ਨਹੀਂ, ਇਸ ਤੋਂ ਵੱਡੇ ਵੱਡੇ ਜਿਹੜੇ ਕੇਸ ਕ੍ਰਾਈਮ ਕਰਕੇ INDIA ਦੇ ਵਿੱਚ ਦੁਬਈ ਦੇ ਵਿੱਚ ਸ਼ੈਲਟਰ ਲੈ ਕੇ ਬੈਠੇ, ਅੱਜ ਤੱਕ ਅਸੀਂ ਕੁਛ ਨਹੀਂ ਕਰ ਪਾ ਰਹੇ ਉਹਨਾਂ ਦਾ। ਤੇ ਇਹ ਸਾਰੀ ਚੀਜ਼ਾਂ ਆਪਾਂ ਦੇਖਦੇ ਹੀ ਹਾਂ, ਤੇ ਮੈਨੂੰ ਲੱਗਦਾ ਨਹੀਂ ਕਿਤੇ ਅਗਰ ਹਾਂ ਇਨੀਸ਼ੀਏਟਿਵ ਲਿਆ ਸਟੇਟ ਗਵਰਨਮੈਂਟ ਨੇ, ਰਿਕੁਐਸਟ ਕੀਤੀ ਸੈਂਟਰ ਗਵਰਨਮੈਂਟ ਨਾਲ ਗੱਲ ਕਰਕੇ ਡਿਪਲੋਮੈਟਿਕ ਤਰੀਕੇ ਦੇ ਨਾਲ, ਅਗਰ ਆਪਾਂ ਉੱਥੇ ਪ੍ਰੈਸ਼ਰ ਬਿਲਡ ਕਰਕੇ, ਬਹੁਤ ਲੰਬਾ ਇੱਕ ਪ੍ਰੋਸੈਸ ਹੈ, ਉਹ ਲਿਆ ਸਕਦੇ ਹਾਂ, ਬਟ ਉਹਦੇ ਲਈ ਬਹੁਤ ਟੈਕਨੀਕਲ ਪ੍ਰੋਸੈਸ।
ਜੀ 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 ਜੀ। ਪਰ ਇਹਦੇ 'ਚ ਇੱਕ ਹੋਰ ਚਾਂਸ ਵੀ ਲੱਗਦਾ ਕਿ ਸ਼ਾਇਦ ਉਹ ਦੁਬਈ ਤੋਂ ਕਿਸੇ ਹੋਰ ਦੇਸ਼ ਵੱਲ ਨੂੰ ਕਿੱਦਾਂ ਨਿਕਲ ਸਕਦਾ?
ਬਿਲਕੁਲ ਬਿਲਕੁਲ ਜਾ ਸਕਦਾ, ਉਹਦੇ ਵਿੱਚ ਕੀ ਹੈ, ਉਹਦੇ ਤੇ ਕੋਈ ਰੋਕ ਥੋੜ੍ਹੀ ਹੈ। ਕ੍ਰਾਈਮ INDIA ਦੇ ਵਿੱਚ ਕੀਤਾ, ਹੁਣ ਹਜੇ ਦੁਬਈ ਗਵਰਨਮੈਂਟ ਨੇ ਥੋੜ੍ਹਾ ਵੀਜ਼ਾ ਲਗਾਉਣ ਤੋਂ ਰੋਕ ਦੇਣਾ ਬਈ ਗਾਂ, ਜਾਂ ਕਿਸੇ ਹੋਰ ਕੰਟਰੀ ਨੂੰ ਵੀਜ਼ਾ ਦੇਣ ਤੋਂ ਮਨਾ ਥੋੜ੍ਹਾ ਕਰ ਦੇਣਾ ਹੈ।
ਜੀ ਜੀ
ਐਸਾ ਐਸਾ ਤਾਂ ਕੁਛ ਨਹੀਂ ਹੈ। ਦੋ ਤਰੀਕੇ ਆ, ਜਾਂ ਤਾਂ ਰੈੱਡ ਕਾਰਨਰ ਨੋਟਿਸ ਜਿਹੜਾ ਆਪਾਂ ਕਹਿ ਦਿੰਦੇ ਇੰਟਰਪੋਲ ਤੋਂ ਜਿਹੜਾ ਜਾਰੀ ਹੁੰਦਾ, ਉਹ ਇੱਕ ਰੈੱਡ ਕਾਰਨਰ ਨੋਟਿਸ ਜਿਹੜਾ ਹੈ ਉਹ ਜਾਰੀ ਕਰੇ ਇੰਡੀਅਨ ਗਵਰਨਮੈਂਟ, ਫਿਰ ਉਸ ਬੰਦੇ ਨੂੰ ਕਿਤੇ ਵੀ ਨਾ ਕਿਤੇ ਜਾ ਕੇ ਇੰਟਰਸੈਪਟ ਹੋ ਸਕਦਾ ਬੰਦਾ, ਜਾਂ ਉਹਦੇ ਅੱਗੇ ਗਾਂਹ ਵੀਜ਼ੇ ਦੇਣ ਤੋਂ ਸਰਕਾਰਾਂ ਮਨਾ ਕਰ ਸਕਦੀਆਂ ਦੂਜੇ ਮੁਲਕਾਂ ਦੀਆਂ, ਜਾਂ ਡਿਪਲੋਮੈਟਿਕ ਤਰੀਕੇ ਦੇ ਨਾਲ।
ਜੀ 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 ਜੀ।
ਜੇ ਇੰਟਰਪੋਲ ਰਾਹੀਂ ਕਰਨਾ ਆਪਾਂ ਨੂੰ, ਫਿਰ ਉਹਦੇ ਵਾਸਤੇ ਵਾਰੰਟ ਮੈਜਿਸਟ੍ਰੇਟ ਜਾਰੀ ਕਰਾਉਣਾ ਪੈਣਾ। ਹੁਣ ਪੁਲਿਸ ਨੇ ਉਹ ਕੀਤਾ ਕਿ ਨਹੀਂ ਕੀਤਾ, ਜਾਂ ਸਿਰਫ ਮੀਡੀਆ ਦੇ ਵਿੱਚ ਹੀ ਟ੍ਰਾਇਲ ਚੱਲ ਰਿਹਾ, ਕਿਉਂਕਿ ਮੀਡੀਆ ਟ੍ਰਾਇਲ ਹੋ ਚੁੱਕਾ ਕੇਸ ਦਾ।
ਹੂੰ
ਮੀਡੀਆ ਦੇ ਵਿੱਚ ਟ੍ਰਾਇਲ ਹੈ, ਬਹੁਤ ਸਾਰੀ ਚੀਜ਼ਾਂ ਜਿਹੜੀਆਂ ਅਫਵਾਹ ਵੀ ਚੱਲਦੀਆਂ ਪਈਆਂ, ਪਰ ਬੇਸਿਕਲੀ ਗਰਾਊਂਡ ਰਿਪੋਰਟ ਤੇ ਕੀ ਚੱਲ ਰਿਹਾ, ਉਹ ਸਾਰਾ ਕੁਝ ਪੁਲਿਸ ਨੇ ਚਾਰਜ ਸ਼ੀਟ ਦੇ ਵਿੱਚ ਹੀ ਲੈ ਕੇ ਆਉਣਾ।
ਜੀ ਜੀ ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਐਡਵੋਕੇਟ ਨੀਮ ਖਾਨ ਜੀ ਨੇ ਕਮਲ ਕੌਰ ਭਾਬੀ ਕਤਲ ਮਾਮਲੇ ਦੇ ਵਿੱਚ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਹੈ, ਕੀ ਹੋ ਸਕਦਾ ਉਹ ਦੱਸਿਆ, ਤੇ ਇਸ ਤੋਂ ਇਲਾਵਾ ਅੰਮ੍ਰਿਤਪਾਲ ਮਹਿਰੋਂ ਨੂੰ ਦੁਬਈ ਤੋਂ ਕਿੱਦਾਂ ਲਿਆਇਆ ਜਾ ਸਕਦਾ ਜਾਂ ਨਹੀਂ ਜਾ ਸਕਦਾ। ਸੋ ਇਹ ਬਹੁਤ ਵੱਡਾ ਇੱਕ ਸਵਾਲ ਹੈ ਕਿ ਉਸ ਨੂੰ ਕੀ ਸੈਂਟਰ ਗਵਰਨਮੈਂਟ ਉਸ ਵਿੱਚ ਇਨਵੋਲਵ ਹੋ ਕੇ ਉਸ ਨੂੰ ਵਾਪਸ ਲਿਆਏਗੀ ਜਾਂ ਨਹੀਂ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ। ਇੱਕ ਨਾ ਭਾਜੀ ਦੀ ਇੱਕ।